ਖਾਲਸਾ ਬਾਣੀ ਜੀ ਦੀ ਫਤਿਹ ਅਸੀਂ ਦੋ ਮਸਲਿਆਂ ਨੂੰ ਲੈ ਕੇ ਅਸੀਂ ਸ੍ਰੀ ਅਮਰਸਰ ਸਾਹਿਬ ਪਹੁੰਚੇ ਆ ਸਭ ਤੋਂ ਪਹਿਲਾਂ ਤਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਅਸੀਂ ਇੰਟਰਨੈਸ਼ਨਲ ਪੰਥਕ ਦਲ ਵੱਲੋਂ ਅਰਦਾਸ ਕੀਤੀ ਆ ਪਹਿਲਾਂ ਸਾਰੇ ਇੰਟਰਨੈਸ਼ਨਲ ਪੰਥਕ ਦਲ ਦੀ ਮੀਟਿੰਗ ਹੋਈ ਸਾਰੇ ਉੱਦੇਦਾਰਾਂ ਨੇ ਸਲਾਹ ਕਰਕੇ ਕਿਉਂਕਿ ਜੋ ਪਿਛਲੇ ਦਿਨਾਂ ਤੋਂ ਖਾਸ ਕਰਕੇ ਮੈਨੂੰ ਬਹੁਤ ਸਾਰੀਆਂ ਜਥੇਬੰਦੀਆਂ ਨੇ ਇਹ ਗੱਲ ਕਹੀ ਕਿ ਆਪਾਂ ਜੋ ਅੰਤਕ ਸੋਚ ਵਾਲੇ ਖਾਸ ਕਰਕੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਦੀ ਸੋਚ ਵਾਲੇ ਬੰਦੇ ਆ ਧੜੇ ਆ ਜਾਂ ਵਿਅਕਤੀ ਆ ਇਹਨਾਂ ਸਾਰਿਆਂ ਨੂੰ ਆਪਾਂ ਇਕੱਠੇ ਕਰੀਏ ਇਹਦੇ ਵਾਸਤੇ ਤੁਸੀਂ ਯਤਨ ਕਰੋ ਅੱਜ ਅਸੀਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕੀਤੀ ਹੈ ਕਿ ਮਹਾਰਾਜ ਅਸੀਂ ਯਤਨ ਕਰਨ ਲੱਗੇ ਆਂ ਪੀ ਅਸੀਂ ਇਹਨਾਂ ਸਾਰੀਆਂ ਜਥੇਬੰਦੀਆਂ ਨੂੰ ਜਿਹੜੀਆਂ ਚੰਗੀਆਂ ਪੰਥਕ ਸੋਚ ਰੱਖਣ ਵਾਲੀਆਂ ਸਾਫ ਸੁਥਰੀਆਂ ਜਥੇਬੰਦੀਆਂ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ੀਲ ਐ ਉਹਨਾਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰੀਏ ਕਿਵੇਂ ਕਰ ਸਕਦੇ ਆ ਇਹਦੇ ਲਈ ਅਸੀਂ ਅੱਜ ਤੋਂ ਹੀ ਮੀਟਿੰਗਾਂ ਆਰੰਭ ਕਰ ਰਹੇ ਆ ਜਿੰਨੇ ਨਾਲ ਵੀ ਸਾਨੂੰ ਮੀਟਿੰਗਾਂ ਕਰਨੀਆਂ ਪੈਣ ਮੈਨੂੰ ਉਮੀਦ ਆ ਕਿ ਜਿੰਨਾ ਵੱਡੀ ਪੱਧਰ ਤੇ ਮੈਨੂੰ ਜ਼ੋਰ ਦੇ ਕੇ ਕਿਹਾ ਗਿਆ ਇਹਦਾ ਕੋਈ ਚੰਗਾ ਰਿਜ਼ਲਟ ਨਿਕਲੂਗਾ ਇੱਕ ਤਾਂ ਇਹ ਮਸਲਾ ਸੀ ਅਸੀਂ ਸਾਰਿਆਂ ਨੇ ਰਲ ਕੇ ਅਰਦਾਸ ਕੀਤੀ ਆ ਦੂਸਰਾ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਰਗਵੀਰ ਸਿੰਘ ਜੀ ਨੂੰ ਇੱਕ ਮੰਗ ਪੱਤਰ ਦਿੱਤਾ ਜੋ ਵਿਸ਼ੇਸ਼ ਤੌਰ ਤੇ ਅੱਜ ਕੱਲ ਇਹ ਚਰਚਾ ਚੱਲ ਰਹੀ ਹੈ ਅਕਾਲੀ ਦਲ ਬਾਦਲ ਵੱਲੋਂ ਜੋ ਅਧੇਕ ਧੜੇ ਨੇ ਅਧੇ ਤੋਂ ਵੀ ਵੱਧ ਕਹਿ ਲਈਏ ਟੜੇ ਨੇ ਆਪਣੀਆਂ ਗਲਤੀਆਂ ਸਵੀਕਾਰ ਕਰਕੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਹੈ ਇੱਕ ਮਾਫੀ ਪੱਤਰ ਦਿੱਤਾ ਹੈ ਕਿ ਸਾਨੂੰ ਖਿਮਾ ਜਾਂਚ ਨਾ ਦਿੱਤੀ ਜਾਵੇ ਕਿ ਪਿਛਲੇ ਸਮੇਂ ਵਿੱਚ ਸਾਡੀਆਂ ਸਰਕਾਰਾਂ ਵੇਲੇ ਜੋ ਸਾਡੇ ਤੋਂ ਵਗਿਆ ਮਾ ਹੋਈਆਂ ਉਦੋਂ ਅਸੀਂ ਚੁੱਪ ਰਹੇ ਤਾਂ ਸਾਨੂੰ ਉਸ ਚੀਜ਼ ਦੀ ਸਜ਼ਾ ਲਾਈ ਜਾਵੇ ਤਾਂ ਸਾਨੂੰ ਖਿਮਾ ਦਿੱਤੀ ਜਾਵੇ। ਉਸ ਤੋਂ ਬਾਅਦ ਸਿੰਘ ਸਾਹਿਬ ਜੀ ਨੇ ਸਰਦਾਰ ਪ੍ਰਕਾਸ਼ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ 15 ਦਿਨਾਂ ਦਾ ਆਲਟੀਮੇਟਮ ਦੇ ਕੇ ਸੱਦਿਆ ਕਿ ਤੂੰ ਨਿੱਜੀ ਤੌਰ ਤੇ ਇੱਥੇ ਪਹੁੰਚ ਕੇ ਆਪ ਦਾ ਪੱਖ ਸਪਸ਼ਟ ਕਰ। ਇਸ ਸੰਬੰਧ ਵਿੱਚ ਅਸੀਂ ਇੱਕ ਮੰਗ ਪੱਤਰ ਦਿੱਤਾ ਹੈ। ਮੰਗ ਪੱਤਰ ਤੋਂ ਇਲਾਵਾ ਵੀ ਜਿਵੇਂ ਆਪਜੀ ਸੰਗਤਾਂ ਨੂੰ ਆਪ ਦੇ ਜ਼ਰੀਏ ਸੰਸਾਰ ਵਿੱਚ ਸੰਗਤਾਂ ਵਸਦੀਆਂ ਸੰਗਤਾਂ ਨੂੰ ਦੱਸਣਾ ਚਾਹਣਾ ਹੈ ਕਿ ਜਦੋਂ-ਜਦੋਂ ਵੀ ਅਕਾਲੀ ਸਰਕਾਰ ਬਣੀ ਹੈ ਕਿਉਂਕਿ ਜਿਹੜਾ ਅਕਾਲੀ ਸ਼ਬਦ ਹੈ ਇਹ ਪੰਥ ਨਾਲ ਜੁੜਿਆ ਹੋਇਆ ਹੈ ਸਿੱਖਾਂ ਦੀਆਂ ਭਾਵਨਾਵਾਂ ਜੁੜ ਜਾਂਦੀਆਂ ਇਸ ਕਰਕੇ ਸਿੱਖ ਵੱਡੀ ਪੱਧਰ ਤੇ ਅਕਾਲੀ ਦਲ ਨੂੰ ਚਿਤਾਉਂਦੇ ਆਏ ਤੇ ਜਦੋਂ ਵੀ ਕੋਈ ਮੋਰਚਾ ਵੀ ਲੱਗਦਾ ਸੀ ਪੰਥਕਤਾ ਲਈ ਉਦੋਂ ਵੀ ਸੰਗਤਾਂ ਨੇ ਵੱਡੀ ਪੱਧਰ ਤੇ ਗ੍ਰਿਫਤਾਰੀਆਂ ਦਿੱਤੀਆਂ ਸ਼ਹਾਦਤਾਂ ਵੀ ਦਿੱਤੀਆਂ ਪਰ ਅਕਾਲੀ ਦਲ ਦੇ ਵੱਡੇ ਲੀਡਰ ਇਹਨਾਂ ਨੂੰ ਆਪਣੇ ਹਿੱਤਾਂ ਲਈ ਵਰਤਦੇ ਰਹੇ ਹੁਣ ਵੀ ਜਦੋਂ ਅਕਾਲੀ ਸਰਕਾਰ ਵੇਲੇ ਖਾਸ ਕਰਕੇ ਜਦੋਂ ਗੁਰੂ ਸਾਹਿਬ ਦੀਆਂ ਵਿਧਵੀਆਂ ਹੋਈਆਂ ਵਿਧਵੀਆਂ ਦੇ ਸਮੇਂ ਜੋ ਇਹਨਾਂ ਦੀ ਭੂਮਿਕਾ ਰਹੀ ਉਹ ਛੱਕੀ ਹੋਈ ਨਹੀਂ ਉਹ ਦੋਸ਼ੀ ਤੌਰ ਤੇ ਆ ਕਿਉਂਕਿ ਦੋਸ਼ੀਆਂ ਦੇ ਨਾਲ ਮਿਲਣਾ ਦੋਸ਼ੀਆਂ ਨੂੰ ਪਨਾਹ ਦੇਣੀ ਉਹਨਾਂ ਦੀ ਪੁਸਤ ਪਨਾਹੀ ਕਰਨੀ ਉਹਨਾਂ ਦਾ ਪਖ ਪੂਰਨਾ ਉਹਨਾਂ ਦੇ ਚੱਲਦੇ ਕੇਸ ਵਾਪਸ ਲੈ ਲੈਣੇ ਇਹ ਸਾਰੀਆਂ ਗੱਲਾਂ ਸਿੱਖ ਪੰਥ ਲਈ ਬੜੀਆਂ ਘਾਤਕ ਨੇ ਬੜੀਆਂ ਹਿਰਦੇ ਵੇਦਕ ਨੇ ਇਹ ਗੱਲਾਂ ਸਭ ਹੋਈਆਂ ਸੋ ਇਹਦੇ ਸੰਬੰਧ ਵਿੱਚ ਅਸੀਂ ਵਿਸਥਾਰ ਸਹਿਤ ਮੰਗ ਪੱਤਰ 'ਚ ਅਸੀਂ ਲਿਖਿਆ ਕਿ ਕਿਵੇਂ ਸਭ ਦਾ ਸਾਥ ਦੇ ਨਾਲ ਇਹਨਾਂ ਦੀ ਮਿਲੀ ਭੁਗਤ ਸੀਗੀ ਕਿਵੇਂ ਇਹਨਾਂ ਨੇ ਚੱਲਦੇ ਹੋਏ ਕੇਸ ਵਾਪਸ ਲਏ ਆ ਕਿਵੇਂ ਇਹਨਾਂ ਨੇ ਉਹਨਾਂ ਨੂੰ ਬਚਾਉਣ ਦਾ ਯਤਨ ਕੀਤਾ ਕਿਵੇਂ ਫੜੇ ਹੋਏ ਵਿਅਕਤੀ ਜੇਲ੍ਹਾਂ ਦੇ ਵਿੱਚ ਖਤਮ ਕੀਤੇ ਆ ਉਹ ਸਾਰੀਆਂ ਗੱਲਾਂ ਦੀ ਕੋਹ ਹੋਣੀ ਚਾਹੀਦੀ ਆ ਜਿਵੇਂ ਆਮ ਤੌਰ ਤੇ ਇੱਕ ਸਧਾਰਨ ਦੋਸ਼ੀ ਨੂੰ ਲੰਗਰ ਦੇ ਬਰਤਨ ਸਾਫ਼ ਕਰਨ ਦੀ ਸੇਵਾ ਲਾ ਦਿੱਤੀ ਜਾਂਦੀ ਆ ਦੰਤ ਨਾਲ ਲਿਆਉਣ ਦੀ ਸੇਵਾ ਲਾ ਦਿੱਤੀ ਜੋੜੇ ਸਾਫ਼ ਕਰਨ ਦੀ ਸੇਵਾ ਲਾ ਦਿੱਤੀ ਜਾਂਦੀ ਆ ਇਹ ਇੰਨਾ ਕੁ ਮਸਲਾ ਨਹੀਂ ਗਾ ਇਹ ਗੁਰੂ ਗ੍ਰੰਥ ਸਾਹਿਬ ਦੀ ਬਿਆਦਵੀ ਦਾ ਮਸਲਾ ਹੈ ਤੇ ਸਮੁੱਚੀ ਸਿੱਖ ਕੌਮ ਦੇ ਨਾਲ ਜੁੜਿਆ ਹੋਇਆ ਕਿਸੇ ਵਿਅਕਤੀ ਤੋਂ ਗਲਤੀ ਹੋਵੇ ਆਪਣੇ ਲਈ ਉਹ ਉਹਦੀ ਗੱਲ ਹੋਰ ਹੁੰਦੀ ਹੈ ਜੇ ਇੱਕ ਕੌਮ ਕਾਹਾਤਮਕ ਗੱਲ ਹੋਵੇ ਤੇ ਉਹਦੀ ਗੱਲ ਹੋਰ ਹੁੰਦੀ ਹੈ ਇਹਨਾਂ ਗੱਲਾਂ ਨੂੰ ਸਿੰਘ ਸਾਹਿਬ ਦੀ ਧਿਆਨ ਵਿੱਚ ਲਿਆਂਦਾ ਹੈ ਇਹੀ ਮੰਗ ਪੱਤਰ ਅਸੀਂ ਸਿੰਘ ਸਾਹਿਬ ਜਥੇਦਾਰ ਦਮਦਮਾ ਸਾਹਿਬ ਨੂੰ ਵੀ ਦੇਵਾਂਗੇ ਕਿ ਤੁਸੀਂ ਰਲ ਕੇ ਇੱਕ ਇਹੋ ਜਿਹਾ ਫੈਸਲਾ ਲਾਓ ਜਿਵੇਂ ਤਖਸ ਸਹਿਬਾਨਾਂ ਦੀ ਮਾਨ ਮਰਜ਼ਾ ਦਾ ਪ੍ਰਾਤਨ ਚੱਲੀ ਆਉਂਦੀ ਸੀ ਜਿਹਦੇ ਕਰਕੇ ਅੱਜ ਵੀ ਅਸੀਂ ਸਟੇਜਾਂ ਤੋਂ ਸਿੰਘ ਸਾਹਿਬ ਅਕਾਲੀ ਫੂਲਾ ਸਿੰਘ ਦਾ ਨਾਮ ਲੈਨੇ ਆ ਉਹਨਾਂ ਨੂੰ ਯਾਦ ਕਰਦੇ ਆ ਪ੍ਰਚਾਰਦੇ ਆ ਉਸੇ ਤਰ੍ਹਾਂ ਦੀ ਇੱਕ ਭਾਵਨਾ ਪੈਦਾ ਹੋਣੀ ਚਾਹੀਦੀ ਹੈ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਤਹਾਕਿਆਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਜੋ ਫੈਸਲੇ ਲਏ ਗਏ ਬਾਦ ਦੇ ਵਿੱਚ ਸਿੰਘ ਸਹਿਬਾਨ ਨੇ ਆਪ ਹੀ ਇਸ ਗੱਲ ਨੂੰ ਮੰਨਿਆ ਕਿ ਅਸੀਂ ਦਬਾਅ ਦੇ ਤਹਿਤ ਫੈਸਲੇ ਲਏ ਅਸੀਂ ਪ੍ਰੈਸ਼ਰ ਦੇ ਥੱਲੇ ਇਹ ਪੈਸੇ ਫੈਸਲੇ ਲਾਏ ਬਹੁਤ ਸਾਰੇ ਫੈਸਲੇ ਸੰਗਤ ਦੇ ਦਬਾਅ ਥੱਲੇ ਰੱਦ ਵੀ ਕਰ ਦਿੱਤੇ ਵੀ ਅਸੀਂ ਆਪਣਾ ਹੀ ਫੈਸਲਾ ਲਿਆ ਆਪ ਹੀ ਰੱਦ ਕਰਦੇ ਆ ਕਿਤੇ ਇਹੋ ਜੀ ਗੱਲ ਨਾ ਹੋਵੇ ਸੰਗਤਾਂ ਦੀਆਂ ਭਾਵਨਾ ਨੂੰ ਮੁੱਖ ਰੱਖਦੇ ਆ ਇਹੋ ਜੇ ਬੰਦਿਆਂ ਨੂੰ ਪੰਥਕ ਪਲੇਟਫਾਰਮ ਤੋਂ ਪਾਸੇ ਕਰ ਦੇਣਾ ਚਾਹੀਦਾ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦੇ ਨਾਲ ਸਵਦੇਬਾਜੀ ਕੀਤੀ ਉਹਨਾਂ ਨਾਲ ਸਾਂਝ ਪਿਆਲੀ ਪਾਈ ਉਹਨਾਂ ਨੂੰ ਕਦਾਚਿਤ ਬਖਸ਼ਣਾ ਨਹੀਂ ਚਾਹੀਦਾ ਅਸੀਂ ਇਹ ਮੰਗ ਪੱਤਰ ਦਿੱਤਾ ਅੱਜ ਅਸੀਂ ਤਾਂ ਦੇਖੋ ਜੇ ਵੱਖ-ਵੱਖ ਜਿਹਦੇ ਪਹਿਲਾਂ ਹੀ ਥੜੇ ਬਣੇ ਹੋਏ ਆ ਅਸੀਂ ਤੇ ਅਰਦਾਸ ਕੀਤੀ ਅੱਜ ਉਹਨਾਂ ਨੂੰ ਕੱਤਰ ਕਰਨ ਦੀ ਇਹਦੇ ਬਾਰੇ ਵੀ ਅਸੀਂ ਸਰਦਾਰ ਸਰਜੀਤ ਸਿੰਘ ਖਾਲਸਾ ਨੂੰ ਜਾਣੂ ਕਰਵਾਵਾਂਗੇ ਉਸ ਤੋਂ ਅੱਗੇ ਹਰ ਇੱਕ ਬੰਦਾ ਆਜ਼ਾਦ ਹੈ ਉਹਦੀ ਆਪਣੀ ਮਰਜ਼ੀ ਹੈ ਕੋਈ ਬੰਦਾ ਵੀ ਪਾਰਟੀ ਬਣਾ ਸਕਦਾ ਹੈ ਕੋਈ ਬੰਦਾ ਵੀ ਆਪਣੇ ਯਾਦ ਤੌਰ ਤੇ ਆਪਣੀ ਜਥੇਬੰਦੀ ਖੜੀ ਕਰ ਸਕਦਾ ਹੈ ਇਹਦੇ ਤੇ ਸਾਨੂੰ ਕੋਈ ਇਤਰਾਜ਼ ਨਹੀਂ ਪਰ ਅਸੀਂ ਜੋ ਭਾਵਨਾ ਲੈ ਕੇ ਚੱਲਦੇ ਆਂ ਚੱਲੇ ਆ ਗਰਦਾਸ ਕੀਤੀ ਹੈ ਉਹ ਸਭ ਨੂੰ ਇਕੱਠਿਆਂ ਕਰਨ ਵਾਸਤੇ ਕੀਤੀ ਹੈ ਉਹਦੇ ਤੇ ਅਸੀਂ ਸਾਰਿਆਂ ਨੂੰ ਜਿਹਨੀਆਂ ਵੀ ਇਹ ਜਥੇਬੰਦੀਆਂ ਸੱਚੀ ਸੋਚ ਰੱਖਦੀਆਂ ਸ਼ੀਦਾਂ ਦੇ ਪਰਿਵਾਰ ਹੈ ਭਾਈ ਸਰਬਜੀਤ ਸਿੰਘ ਖਾਲਸਾ ਵੀ ਅਮਰਸ਼ੀਦ ਦੇ ਭਾਈ ਬਿਆਨ ਸਿੰਘ ਦੇ ਸੁਪੁੱਤਰ ਹੈ ਉਹਨਾਂ ਨੂੰ ਵੀ ਅਸੀਂ ਇਸ ਗੱਲ ਤੋਂ ਜਾਣੂ ਕਰਵਾਵਾਂਗੇ ਸਿੰਘ ਸਾਹਿਬ ਜਿਹੜਾ ਬਾਕੀ ਤੇੜਾ ਕਾਲੀਦਾ ਦਾ ਉਹਨਾਂ ਨਾਲ ਸੰਪਰਕ ਹੋਇਆ ਜਾਂ ਉਹਨਾਂ ਨੇ ਤੁਹਾਡੇ ਨਾਲ ਕੋਈ ਸੰਪਰਕ ਕੀਤਾ ਜੀ ਕਿਸੇ ਤਰ੍ਹਾਂ ਦਾ ਉਹ ਬਹੁਤ ਸੰਪਰਕ ਕਰਦੇ ਆ ਬਾਗੀ ਤੇਰੇ ਵੀ ਕਰਦੇ ਆ ਜਿਹੜੇ ਹਲੇ ਬਾਗੀ ਨਹੀਂ ਹੋਏ ਉਹ ਵੀ ਕਰਦੇ ਆ ਪਰ ਇਹਨਾਂ ਦਾ ਮਸਲਾ ਸ੍ਰੀ ਅਕਾਲ ਤਖਤ ਸਾਹਿਬ ਤੇ ਆ ਜਦੋਂ ਤੱਕ ਅਕਾਲ ਤਖਤ ਸਾਹਿਬ ਵੱਲੋਂ ਇਹਨਾਂ ਦਾ ਜਿਹੜਾ ਕੇਸ ਹੈ ਸੁਧਾਰ ਨਹੀਂ ਲਿਆ ਜਾਂਦਾ ਇਹਨਾਂ ਨੂੰ ਸਜਾਨੀ ਦਿੱਤੀ ਜਾਂਦੀ ਜਾਂ ਇਹਨਾਂ ਨੂੰ ਮਾਫ ਨਹੀਂ ਕਰ ਦਿੱਤਾ ਜਾਂਦਾ ਜਾਂ ਇਹਨਾਂ ਦੇ ਫੈਸਲਾ ਨਹੀਂ ਦਿੱਤਾ ਜਾਂਦਾ ਉਦੋਂ ਤੱਕ ਅਸੀਂ ਕਿਸੇ ਵੀ ਨਾ ਬਾਗੀ ਧੜੇ ਨਾਲ ਤੇ ਨਾ ਦੂਜੇ ਧੜੇ ਨਾਲ ਕੋਈ ਅਸੀਂ ਰਲੇਵਾ ਨਹੀਂ ਕਰਾਂਗੇ ਉਹਨਾਂ ਦੇ ਨਾਲ ਕੋਈ ਸਾਡੀ ਸਾਂਝ ਪਿਆਲ ਨਹੀਂ ਹੈ ਕਿੰਨਾਂ ਇਕਤਾ ਕਿਵੇਂ ਸੰਭਵ ਹੋ ਤੁਹਾਨੂੰ ਲੱਗਦਾ ਕਾਲ ਤੱਕ ਸਰ ਕੋਈ ਉਹ ਜਿਹਾ ਸਨੇਹਾ ਆਵੇ ਕਿ ਸਾਰੀਆਂ ਸਿਆਸੀ ਪਾਰਟੀਆਂ ਭੰਗ ਕਰ ਦਿੱਤੀਆਂ ਜਾਣ ਤੇ ਜਾਂ ਜਿੱਥੇ ਵਧੀਆ ਭੰਗ ਕਰ ਕਿਸ ਤਰ੍ਹਾਂ ਅਸੀਂ ਆਪਣਾ ਇੱਕ ਏਜੰਡਾ ਲੈ ਕੇ ਚੱਲੇ ਆ ਉਹ ਮੈਂ ਅੱਜ ਉਹਨੂੰ ਐਕਸਪਲੇਨ ਨਹੀਂ ਕਰ ਸਕਦਾ ਕਿ ਇਹ ਇਕਤਾ ਕਿਵੇਂ ਸੰਭਵ ਹੋਗੀ ਪਰ ਮੈਂ ਇਹਨਾਂ ਕਹਿ ਸਕਦਾ ਕਿ ਜਿਹੜੀਆਂ ਸਾਡੀਆਂ ਹੁਣ ਤੱਕ ਦੀਆਂ ਵਿਚਾਰਾਂ ਵੱਖ-ਵੱਖ ਧੜਿਆਂ ਨਾਲ ਹੋਈਆਂ ਉਹਦੇ ਤੋਂ ਮੈਂ ਇਹ ਬੜੇ ਭਰੋਸੇ ਨਾਲ ਕਹਿ ਸਕਦਾ ਕਿ ਏਕਤਾ ਹੋ ਜਾਏਗੀ ਜਦੋਂ ਇਹਨਿਆਂ ਬੰਦਿਆਂ ਦੀ ਜਿਹਦੇ ਵਿੱਚ ਕਈ ਤਾਲ ਹੈ ਇਹਨਾਂ ਤਲਾਂ ਦੀ ਜਦੋਂ ਏਕਤਾ ਹੋ ਜਾਏਗੀ ਨਾ ਸੰਗਤ ਨੂੰ ਇੱਕ ਕਾਫੀ ਭਰੋਸਾ ਹੋਊਗਾ ਸੰਗਤ ਨੂੰ ਸੰਤੁਸ਼ਟੀ ਹੋਏਗੀ ਵੀ ਜਿਹੜੀ ਏਕਤਾ ਹੋਈ ਹੈ ਬਾਕੀ ਜਿਹੜੇ ਰਹਿ ਜਾਣਗੇ ਉਹ ਵੀ ਫਿਰ ਇਸ ਏਕਤਾ ਦੇ ਕਲਾਵੇ 'ਚ ਆ ਜਾਣਗੇ ਮੇਨ ਅਕਾਲੀ ਦਲ ਤੋਂ ਤੁਸੀਂ ਵੱਖਰੇ ਹੋ ਕੀ ਲੱਗਦਾ ਮੇਨ ਅਕਾਲੀ ਪਲੂ ਤੁਹਾਨੂੰ ਮੇਨ ਅਕਾਲੀ ਦਲ ਕਿਹਨੂੰ ਮੰਨਦੇ ਤੁਸੀਂ ਅਕਾਲੀ ਦਲ ਮੇਨ ਕੋਈ ਨਹੀਂ ਰਿਹਾ ਦੇਖੋ ਜਿਹੜੇ ਅਕਾਲੀ ਦਲ ਦੀਆਂ 12 ਦੇ ਵਿੱਚੋਂ 10ਆਂ ਦੀਆਂ ਜਮਾਨਤਾਂ ਜਬਤ ਹੋ ਗਈਆਂ ਇੱਕ ਤੇ ਲੜੇ ਹੀ ਨਹੀਂ 12 ਚੋਂ ਇੱਕ ਸੀਟ 13 ਚੋਂ ਜਿੱਤ ਕੇ ਕਿਹੜਾ ਅਕਾਲੀ ਰਹਿ ਗਿਆ ਉਹ ਤੋਂ ਜਿਹੜੇ ਜਹਾਜ਼ ਜਿੱਤੇ ਦੋ ਜਿੱਤ ਗਏ ਇਸ ਵਾਸਤੇ ਅੱਜ ਦੀ ਜਿਹੜੀ ਸਾਡੀ ਖਾਸ ਹੋਈ ਨਹੀਂ ਹਾਲਤ ਹੈ ਨਾ ਇਸ ਕਰਕੇ ਅਸੀਂ ਇਸ ਪਾਸੇ ਤੁਰੇ ਆ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ ਅਕਾਲੀ ਦਲ ਤੋਂ ਬਿਨਾ ਪੰਜਾਬ ਨਾ ਤਰੱਕੀ ਕਰ ਸਕਦਾ ਨਾ ਸਿੱਖਾਂ ਦਾ ਕੋਈ ਮਸਲਾ ਹੱਲ ਹੋ ਸਕਦਾ ਸਿੱਖ ਕਿੱਧਰ ਜਾਣ ਅੱਜ ਸਰਦਾਰ ਭਗਵੰਤ ਸਿੰਘ ਤਾਂ ਕਿਸ ਨੂੰ ਮਿਲਣ ਨੂੰ ਤਿਆਰ ਨਹੀਂ ਉਹ ਕਹਿੰਦਾ ਜਿਹੜਾ ਮੈਂ ਸੀਐਮ ਬਣਿਆ ਮੇਰੇ ਵਰਗਾ ਬੰਦਾ ਹੀ ਕੋਈ ਨਹੀਂ ਇਸ ਕਰਕੇ ਕਾਂਗਰਸ ਦਾ ਆਪਣਾ ਏਜੰਡਾ ਹੈ ਜਿਹੜਾ ਅਕਾਲੀ ਦਲ ਹੈ ਇਹ ਇੱਕ ਪੰਥ ਦੀ ਜਮਾਤ ਹੈ ਪੰਥ ਦੀ ਜਮਾਤ ਕਰਕੇ ਹੀ बार-बार ਅਕਾਲੀ ਦਲ ਨੂੰ ਜਤਾਇਆ ਗਿਆ ਪਰ ਜੋ ਦੁਰਦਸ਼ਾ ਕੀਤੀ ਤੇ ਜ਼ਿੰਮੇਵਾਰ ਕੌਣ ਹੈ ਕੀ ਅਸੀਂ ਉਸ ਨੂੰ ਫੇਰ ਮੰਨ ਲਈਏ ਜਿਹੜੇ ਦਹਾਕਿਆਂ ਤੱਕ ਚੁੱਪ ਰਹੇ ਵੀ ਨਹੀਂ ਕੋਈ ਗੱਲ ਨਹੀਂ ਜੇ ਹੋ ਵੀ ਗਿਆ ਮਸਲਾ ਅੱਜ ਆ ਕੇ ਕੱਲ ਤੱਕ ਸਭ ਤੇ ਕਹਿਣ ਵੀ ਅਸੀਂ ਤਾਂ ਚੁੱਪ ਰਹੇ ਜੀ ਸਾਡੀ ਗਲਤੀ ਆ ਇਹ ਤਾਂ ਉਹਨੇ ਕੀ ਆ ਨਾ ਜਿੰਨੇ ਚੁੱਪ ਰਹੇ ਤੇ ਜਿਨ੍ਹਾਂ ਨੂੰ ਹੁਣ ਸੱਦਿਆ ਗਿਆ ਉਹ ਆ ਕੇ ਕੀ ਕਰਦੇ ਨੇ ਕੀ ਆਪਣਾ ਪੱਖ ਰੱਖਦੇ ਨੇ ਸਿੰਘ ਸਾਹਿਬ ਉਹ ਤੇ ਕੀ ਫੈਸਲਾ ਲੈਂਦੇ ਨੇ ਉਹ ਪਟਾਰੀ ਚੋਕੀ ਨਿਕਲਦਾ ਹੈ ਸਿੱਖ ਸੰਗਤ ਸਾਹਮਣੇ ਕੀ ਆਉਂਦਾ ਉਹ ਤਰਜਮਾਨੀ ਸਿੱਖ ਭਾਵਨਾਵਾਂ ਦੀ ਹੁੰਦੀ ਕਿ ਨਹੀਂ ਹੁੰਦੀ ਇਹ ਹਲੇ ਬਹੁਤ ਵਿਖ ਵਿੱਚ ਗੱਲਾਂ ਪਈਆਂ ਇਸ ਕਰਕੇ ਅੱਜ ਦੇ ਦਿਨ ਦੇ ਵਿੱਚ ਕੋਈ ਕਾਲੀ ਦਲ ਨਹੀਂ ਹੈਗਾ ਛੋਟੇ ਛੋਟੇ ਧੜੇ ਆ ਉਹਨਾਂ ਧੜਿਆਂ ਨੂੰ ਇਕੱਠਾ ਕਰਕੇ ਅਸੀਂ ਅਕਾਲੀ ਦਲ ਢਿੰਡਾ ਬਲੰਦ ਕਰਦੇ ਆਂ। ਪੰਜ ਸਈ ਸਹਿਬਾਨ ਨੇ ਸੁਖਬੀਰ ਬਾਦਲ ਨੂੰ 15 ਦਿਨ ਦਾ ਟਾਈਮ ਦਿੱਤਾ ਸੀ ਕੁਝ ਦਿਨ ਲੰਘ ਗਿਆ ਜੀ ਹਲੇ ਤੱਕ ਕੋਈ ਜਵਾਬ ਨਹੀਂ ਆਇਆ ਜੀ। ਉਹ ਆਏਗਾ ਉਹਦਾ ਸੁਖਬੀਰ ਸਿੰਘ ਦਾ ਵੀ ਬਿਆਨ ਆ ਗਿਆ ਵੀ ਮੈਂ ਨਿੱਜੀ ਤੌਰ ਤੇ ਪੇਸ਼ ਆਉਂਗਾ। ਉਹ ਤਾਂ ਆਏਗਾ ਹੀ ਅਕਾਲ ਤਖਤ ਜਿਹੜਾ ਵੀ ਸਿੱਖ ਹੈ ਉਹਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਮੰਨਣਾ ਹੀ ਪੈਣਾ ਹੈ। ਉਹ ਹਰ ਹਾਲਤ ਮੰਨੇਗਾ ਉਹ ਆਏਗਾ ਹੀ। ਉਹ ਤੂੰ ਅੱਗੇ ਸਿੰਘ ਸਾਹਿਬਾਂ ਨੂੰ ਤੇ ਕੀ ਫੈਸਲਾ ਲੈਂਦੇ ਤਾਂ ਆਉਣ ਵਾਲਾ ਸਮਾਂ ਦੱਸ। ਖੇਤਰੀ ਪਾਰਟੀ ਜਾਂ ਅਕਾਲੀ ਦਲ ਹੋਣ ਚਾ ਰਿਹਾ ਕੀ ਲੱਗਦਾ? ਦੇਖੋ ਨਵੀਂ ਨਹੀਂ ਅਕਾਲੀ ਦਲ ਹੈਗੀ ਹੈ। ਅਕਾਲੀ ਦਲ ਉਹੀ ਹੈ। ਇਹ ਅਕਾਲੀ ਦਲ ਵਾਕਈ ਖੇਤਰੀ ਪਾਰਟੀ ਹੈ। ਅਸੀਂ ਖੇਤਰੀ ਪਾਰਟੀ ਨੂੰ ਰਹਿਣ ਨਹੀਂ ਦਿੱਤਾ। ਅਸੀਂ 30 ਸਾਲ ਤੱਕ ਰਲੇਵਾ ਰੱਖਿਆ ਭਾਜਪੀ ਨਾਲ। ਜਦੋਂ ਉਹਨਾਂ ਨੇ ਪਾਰਟੀ ਚੋਂ ਬਾਹਰ ਕੱਢ ਦਿੱਤਾ ਫੇਰ ਕਹਿੰਦੇ ਜੀ ਉਹ ਤੇ ਖਤਰਾ ਸਾਨੂੰ। ਜਦੋਂ ਖੇਤਰੀ ਪਾਰਟੀ ਦੀਆਂ ਜੜਾਂ ਹੀ ਵੜ ਦਿੱਤੀਆਂ ਖਤਮ ਕਰ ਦਿੱਤੀ ਫੇਰ ਆਲਾ ਪਾਉਣ ਲੱਗੇ। ਇਸ ਕਰਕੇ ਅਕਾਲੀ ਜਿਹੜਾ ਅਕਾਲੀ ਦਲ ਹੈ ਉਹ ਹੈ ਹੀ ਖੇਤਰੀ ਪਾਰਟੀ ਆ ਤੁਸੀਂ ਵੇਖੋਗੇ ਆਉਣ ਵਾਲੇ ਸਮਿਆਂ ਦੇ ਵਿੱਚ ਅਕਾਲੀ ਦਲ ਦਾ ਝੰਡਾ ਬੁਲੰਦ ਹੋਊਗਾ ਜੀ ਸਾਹਿਬ ਲਾਫਿ ਜੀ ਦੱਸਦੇ ਹੋ ਕਿ ਰੋਡੇ ਪਿੰਟ ਤੁਹਾਡਾ ਨਾਮ ਅਨਾਉਂਸ ਹੋਇਆ ਸੀ ਕੀ ਪ੍ਰਧਾਨਗੀ ਵਾਸਤੇ ਤੁਸੀਂ ਅੱਗੇ ਆਉਣਾ ਚਾਹੁੰਦੇ ਨਹੀਂ ਉਹ ਇੱਕ ਬੰਦੇ ਦੀਆਂ ਭਾਵਨਾਵਾਂ ਸੀ ਮੈਂ ਇਹਦੇ ਨਾਲ ਸਹਿਮਤ ਨਹੀਂ ਮੈਂ ਉੱਥੇ ਹੀ ਰੱਦ ਕਰਤਾ ਸੀ ਇਸ ਕਰਕੇ ਜੇ ਕੋਈ ਇੱਕ ਬੰਦਾ ਕਹਿੰਦਾ ਜੀ ਭਾਈ ਜਸਵੀਰ ਸਿੰਘ ਪ੍ਰਧਾਨ ਹੋਣਾ ਚਾਹੀਦਾ ਦੂਜਾ ਉੱਠੂਗਾ ਜੀ ਨਹੀਂ ਭਾਈ ਝੰਡਾ ਸਿੰਘ ਚਾਹੀਦਾ ਦੂਜਾ ਕਹੋ ਜੀ ਨਹੀਂ ਪ੍ਰਤਕ੍ਰਿਤਮ ਸਿੰਘ ਚਾਹੀਦਾ ਇਹ ਅਸੀਂ ਰੌਲੇ 'ਚ ਨਹੀਂ ਪੈਣਾ ਚਾਹੁੰਦੇ ਅਸੀਂ ਤੇ ਅੱਗੇ ਮੂਰੇ ਲੱਗੇ ਆ ਸਾਰਿਆਂ ਨੂੰ ਇਕੱਠੇ ਕਰਨ ਵਾਸਤੇ ਜੇ ਮੈਂ ਹੀ ਪ੍ਰਧਾਨ ਬਣਨਾ ਹੁੰਦਾ ਮੈਨੂੰ ਹੀ ਸਾਰੇ ਮੰਨਦੇ ਹੁੰਦੇ ਤੇ ਫਿਰ ਤਾਂ ਐਲਾਨ ਕਰ ਦਿੰਦੇ ਸਾਰੇ ਉੱਥੇ ਜਗਰ ਛੱਡ ਦਿੰਦੇ ਤਾਂ ਜਾ ਸਕਦਾ ਫਿਰ ਪ੍ਰਧਾਨਗੀ ਦਾ ਤਾਜ ਕਾਲੀ ਦਲ ਦਾ ਉਹ ਤੁਹਾਨੂੰ ਦੱਸਾਂਗੇ ਉਹ ਅੱਜ ਮੈਂ ਅੱਜ ਹੀ ਦੱਸ ਦਿਆਂ ਤੇ ਕੱਲ ਨੂੰ ਰੌਲਾ ਪੈ ਜੂ ਇਸ ਕਰਕੇ ਉਹ ਤੁਹਾਨੂੰ ਸਾਰਾ ਦੱਸਾਂਗੇ ਵੀ ਕਾਲੀ ਦਲ ਦੇ ਪ੍ਰਧਾਨਗੀ ਦਾ ਤਾਜ ਕਿਹਦੇ ਸਿਰ ਤੇ ਰੱਖਦੇ ਆ ਔਰ ਬੜਾ ਸਰਬਸੰਮਤੀ ਨਾਲ ਸਰਬਸਾਂਝਾ ਹੋਊਗਾ ਕਿੰਨਾ ਮਾਮਾ ਵਾਲੀ ਦਾ ਜਿਹੜਾ ਆ ਉਹ ਸੰਤਿਤ ਮੈਸਿਜ ਭਿੰਨਾ ਵਾਲੀ ਦੀ ਸੋਚ ਵਰਗਾ ਹੋਣਾ ਚਾਹੀਦਾ ਕਿਹਦਾ ਹੋਣਾ ਚਾਹੀਦਾ ਜੀ ਇੱਦਾਂ ਦੇ ਸਰਤਾਜ ਨਾਮ ਨਾਲ ਮੋਦਤ ਕੀਤਾ ਗਿਆ ਸੀ ਉਹਨੇ ਮਾਫੀ ਮੰਗ ਲਈ ਉਹਨੇ ਦੇਖੋ ਉਹਣੀ ਰਾਜਦੇਵ ਸਿੰਘ ਨੇ ਸੀਧਾਂ ਦੇ ਪਰਿਵਾਰ ਕਹਿਣਾ ਸੀ ਉਹਨੇ ਗਲਤੀ ਦੇ ਨਾਲ ਸੀਧਾਂ ਦੇ ਸਰਤਾਜ ਕਹਿਦਾ ਉਹਨੇ ਸਾਰੇ ਮੀਡੀਆ ਦੇ ਵਿੱਚ ਮਾਫੀ ਮੰਗ ਲਈ ਤੇ ਦੁਬਾਰਾ ਫਿਰ ਮੈਂ ਵੀ ਮਾਫੀ ਮੰਗਦਾ ਜੇ ਕਿਸੇ ਨੂੰ ਹੱਲੇ ਵੀ ਸ਼ੱਕ ਹੈ ਨਾ ਤੇ ਮੈਂ ਮਾਫੀ ਮੰਗ ਲੈਂਦਾ ਤੰਕਾ ਨੂੰ ਪੀ ਫੀਲ ਕਰਨਾ ਚਾਹੋਗੇ ਅਸੀਂ ਇਹ ਹੀ ਅਪੀਲ ਕਰਨਾ ਚਾਹਾਂਗੇ ਕਿ ਅਸੀਂ ਬਹੁਤ ਜਲਦੀ ਜਿਹੜੇ ਸੰਤ ਬਾਬਾ ਜਰਨੈਲ ਸਿੰਘ ਸਿੰਘ ਦੀ ਸੋਚ ਵਾਲੇ ਸੰਗਰਜ ਪੱਖੀ ਸੋਚ ਵਾਲੇ ਸਾਰੇ ਧੜਿਆਂ ਨੂੰ ਇਕੱਠਿਆ ਕਰਕੇ ਇੱਕ ਅਸੀਂ ਬਹੁਤ ਵਧੀਆ ਫਰੰਟ ਦੇਣ ਜਾ ਰਹੇ ਹਾਂ ਤੁਸੀਂ ਥੋੜੀ ਜਿਹੀ ਵੇਟ ਕਰੋ ਜਿੱਥੇ ਤੁਸੀਂ ਲੰਮਾ ਸਮਾਂ 50 ਸਾਲ 60 ਸਾਲ 70 ਸਾਲ ਅਕਾਲੀ ਦਲ ਦੇ ਨਾਲ ਹੰਡਾਇਆ ਅਕਾਲੀ ਦਲ ਨੂੰ ਜਿੱਤਾਂ ਦਿੱਤੀਆਂ ਅਕਾਲੀ ਦਲ ਦੇ ਨਾਲ ਮੋਰਚਿਆਂ ਜੇਲਾਂ ਕੱਟੀਆਂ ਸ਼ਹਾਦਤਾਂ ਦਿੱਤੀਆਂ ਉੱਥੇ ਕੁਝ ਦਿਨ ਵੇਟ ਕਰੋ ਤੁਹਾਨੂੰ ਬਹੁਤ ਵਧੀਆ ਪ੍ਰਿੰਟ ਦੇ ਆਗੂ ਕੋਈ ਨੌਜਵਾਨ ਆ ਸਕਦਾ ਕਿ ਜਾਂ ਪੁਰਾਣੀ ਲੀਡਰਸ਼ਿਪ ਚ ਆਉਗਾ ਉਹਦੇ ਚ ਪੁਰਾਣੇ ਵੀ ਆ ਸਕਦੇ ਕੋਈ ਨਵਾਂ ਵੀ ਆ ਸਕਦਾ ਆਗੂਆਂ ਦੇ ਵਿੱਚ ਕੋਈ ਪਾਬੰਦੀ ਨਹੀਂ ਕੋਈ ਪਾਬੰਦੀ ਨਹੀਂ ਕਿ ਆਗੂ ਔਰਤ ਆ ਸਕਦੀ ਹੈ ਬੱਚਾ ਆ ਸਕਦਾ ਨੌਜਵਾਨ ਆ ਸਕਦਾ ਬਜ਼ੁਰਗ ਆ ਸਕਦਾ ਇਹ ਕੋਈ ਪਾਬੰਦੀ ਨਹੀਂ ਹੈ ਆਸ ਕੀਤੀ ਜਾ ਸਕਦੀ ਹੈ ਕਿ ਜਿਮਨੀ ਚੋਣਾਂ ਤੋਂ ਪਹਿਲਾਂ ਪਹਿਲਾਂ ਵੀ ਇੱਕ ਝੰਡਾ ਬਲੰਦ ਹੋਊਗਾ ਤੇ ਜਿਮਨੀ ਚੋਣਾਂ ਦਿੱਤਾਗੇ ਕਿੰਨੀ ਚੋਣਾਂ ਦੇ ਵਿੱਚ ਸੰਖੇਪ ਰੂਪ ਵਿੱਚ ਅਗਲੇ ਪਾਸੇ ਹੋਣਗੇ ਬਿਲਕੁਲ ਆਉਣਗੇ